ਵੀਰ result ਅਨਾਉਂਸ ਕਰ ਲੈਂਦੇ। ਹਾਂ ਮਨੀ ਜੀ, ਬੈਸਟ ਦੱਸ ਦਿਓ ਉਧਰਲੀ ਸਾਈਡ, ਅੱਜ ਦੇ ਟੂਰਨਾਮੈਂਟ ਦਾ ਕਿਹੜਾ ਬੈਸਟ ਬਣਿਆ ਹੈ? ਬੈਸਟ ਜਿਹੜੇ ਅੱਜ ਦੇ ਰਹੇ ਨੇ, ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਰਵੀ ਕੈਲਰਮ ਨੇ 10 ਕਬੱਡੀਆਂ ਪਾਈਆਂ ਤੇ 9 ਨੰਬਰ ਨੇ। ਬੁਲਟ ਨੇ 11 ਕਬੱਡੀਆਂ ਪਾ ਕੇ 9 ਨੰਬਰ ਲਏ ਨੇ, ਉਹਨੂੰ ਦੋ ਜੱਫੇ। ਅੱਜ ਦਾ ਬੈਸਟ ਰਵੀ ਕੈਲਰਮ ਕਹਿੰਦੇ ਜੌਂਡੀਅਰ ਜਿੱਤ ਗਿਆ ਮੇਰੇ ਵੀਰੋ ਨਵਾਂ ਨਕੋਰ। ਆ ਮੇਰੀ ਗੱਲ ਕਹੀ ਉਲਟ ਹੋ ਗਈ ਹੈ। 10 ਟੱਚ 5 ਜੱਫੇ, ਕੌਣ ਬੈਸਟ ਅੱਜ ਦੇ ਮੇਲੇ ਦਾ, ਜਿਹਦੀ ਖੇਡ ਦਾ ਮੁੱਲ ਪੈਂਦਾ ਵਿੱਚ ਕਰੋੜ? ਤੇ ਹੁਣ ਦੁਨੀਆ ਗੱਲਾਂ ਕਰਦੀ, ਸ਼ੀਲੂ ਦਾ ਨਹੀਂ ਕੋਈ ਤੋੜ, ਸ਼ੀਲੂ ਦਾ ਨਹੀਂ ਕੋਈ ਤੋੜ।
ਇਹ ਪ੍ਰਬੰਧਕ ਦੱਸਦੇ ਆ, ਸੇਵਾਦਾਰ ਵੀ ਗੱਡੀ ਦੇ ਵਿੱਚ ਕੁਰਸੀਆਂ ਰੱਖੀ ਬੈਠੇ ਆ, ਭਾਈ ਕੁਰਸੀਆਂ ਲਾ ਕੇ ਜਾਇਓ।
ਹੈਲੋ।
ਮਾਸੀ ਆਓ ਯਾਰ ਉਰੇ ਆਇਓ, ਜਸਵੀਰ ਜੀ ਆਇਓ, ਸੀਪੇ ਹੋ ਜਾਓ ਨਾਲ, ਦਾਇਰਾ ਖੋਲ ਕੇ ਆਜੋ, ਆਜੋ, ਆਜੋ ਦਵਿੰਦਰ ਆਜੋ। ਅਵਤਾਰ ਹੋਣੇ ਕਿੱਥੇ ਆ? ਠੀਕ ਆ ਜੀ, ਠੀਕ ਆ, ਠੀਕ ਆ ਵੀਰ ਜੀ, ਠੀਕ ਆ। ਗੋਗੀ ਯਾਰ ਪਿੱਛੇ ਕਾਹਤੋਂ ਖੜਦੇ ਵੀਰੇ? ਅੱਗੇ ਹੋ ਜਾਓ ਯਾਰ, ਅੱਗੇ ਆ ਜਾਓ ਯਾਰ।